ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਬਣੇ ਰਹਿਣਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਟੋਲ ਟੈਕਸ, ਹਾਈਵੇ ਤੇ ਸਫ਼ਰ ਕਰਨਾ ਹੋਇਆ ਮਹਿੰਗਾ, VOTING ਖਤਮ ਹੁੰਦੇ ਹੀ ਟੋਲ ਦੇ ਰੇਟ ਵਧੇ, ਹੁਣ ਦੇਣਾ ਪਵੇਗਾ ਇੰਨਾ ਟੈਕਸ। ਦੇ ਨਾਲ ਹੀ National Highway Authority of India ਨੇ ਟੋਲ ਟੈਕਸ ਵਧਾ ਦਿੱਤਾ ਹੈ। ਨਵੀਆਂ ਦਰਾਂ ਹੁਣ ਦੋ ਜੂਨ ਯਾਨੀ ਐਤਵਾਰ ਰਾਤ ਨੂੰ ਲਾਗੂ ਹੋਣਗੀਆਂ। ਅਧਿਕਾਰੀਆਂ ਨੇ ਕਿਹਾ ਕਿ ਸੋਮਵਾਰ ਨੂੰ ਪੂਰੇ ਦੇਸ਼ ਵਿੱਚ ਰੋਡ ਟੋਲ ਚਾਰਜ ਤਿੰਨ ਪੁਆਇੰਟ ਪੰਜ ਵਧਣ ਜਾ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਦੇਸ਼ ਵਿੱਚ ਆਮ ਚੋਣਾਂ ਕਾਰਨ ਅਪ੍ਰੈਲ ਵਿੱਚ ਸਾਲਾਨਾ ਵਾਧਾ ਰੋਕ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਭਾਰਤ ਵਿੱਚ ਟੋਲ ਚਾਰਜਾਂ ਨੂੰ ਮਹਿੰਗਾਈ ਦੇ ਅਨੁਮਾਨ ਅਨੁਸਾਰ ਹਰ ਸਾਲ ਸੋਧਿਆ ਜਾਂਦਾ ਹੈ ਅਤੇ ਹਾਈਵੇ ਆਪਰੇਟਰਾਂ ਨੇ ਸੋਮਵਾਰ ਤੋਂ ਲਗਭਗ ਗਿਆਰਾਂ ਸੌ ਟੋਲ ਪਲਾਜ਼ਿਆਂ ਤੇ ਤਿੰਨ ਤੋਂ ਪੰਜ ਪਰਸੈਂਟ ਵਾਧੇ ਘੋਸ਼ਿਤ ਕਰ ਦਿੱਤੇ ਗਏ ਹਨ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।